ਕਿਸੇ ਵੀ ਮੇਰੇ ਵੀਰ ਭੈਣ ਨੂੰ ਸ਼ੂਗਰ ਹੋਵੇ ਜਾਂ ਗਠੀਆ ਹੋਵੇ ਜਾਂ ਜੋੜਾਂ ਦਾ ਦਰਦ ਹੋਵੇ ਜਾਂ ਕਿਸੇ ਦਾ ਬਲੱਡ ਪ੍ਰੈਸ਼ਰ ਵੱਧਦਾ ਹੋਵੇ, ਪੂਰੀਆਂ ਭਰਾਵੋ 40 ਬਿਮਾਰੀਆਂ ਦਾ ਇਲਾਜ ਨੇ ਜੀ। ਆਹ ਪੱਤੇ ਚੰਗੀ ਤਰ੍ਹਾਂ ਦੇਖ ਲਿਓ। ਵਿੱਚ ਏਰੀਆ 'ਚ ਤਾਂ ਇਹਨੂੰ ਮੋਰਿੰਗਾ ਕਹਿ ਦਿੰਦੇ ਨੇ। ਇਹਦਾ ਪਾਊਡਰ ਤੁਸੀਂ ਸਰਚ ਕਰਕੇ ਦੇਖਿਓ ਨੈਟ ਤੇ, ਤੁਹਾਨੂੰ ਪਤਾ ਲੱਗੂ ਵੀ ਕਿੰਨਾ ਮਹਿੰਗਾ ਵਿਕਦਾ ਹੈਗਾ। ਬਾਹਰੋਂ ਇੰਪੋਰਟ ਹੁੰਦਾ ਇਹਦਾ ਪਾਊਡਰ, ਮੋਰਿੰਗਾ ਪਾਊਡਰ ਕਹਿੰਦੇ ਨੇ। ਇੱਕ ਵਾਰ ਸਰਚ ਕਰਿਓ। ਆਪਣੇ ਇਹਨੂੰ ਆਮ ਤੌਰ ਤੇ ਸਾਰੇ ਜਾਣੇ ਸੁਹਾਂਜਣੇ ਦੇ ਨਾਮ ਨਾਲ ਜਾਣਦੇ ਨੇਗੇ। ਆ ਪਹਿਲਾਂ ਤੁਸੀਂ ਸੁਹਾਂਜਣੇ ਦਾ ਦਰਖਤ ਦੇਖ ਲਓ ਉੱਪਰ, ਆ ਦਿਖਾ ਦਿਓ ਜੀ। ਆਹ ਦਰਖਤ ਆ, ਪਛਾਣ ਹੈਗੀ ਇਹਦੀ, ਸੜਕਾਂ ਤੇ ਤੁਹਾਨੂੰ ਆਮ ਹੀ ਮਿਲ ਜਾਂਦਾ। ਜੇ ਤੁਸੀਂ ਲਗਾਤਾਰ ਇਹਦੇ ਪੱਤੇ ਯੂਜ਼ ਕਰਦੇ ਹੋ, ਖਾਂਦੇ ਹੋ, ਤਾਂ ਕਦੇ ਵੀ ਤੁਹਾਡੇ ਹੱਡ ਗੋਡਿਆਂ 'ਚ ਦਰਦ ਨਹੀਂ ਹੋਊਗਾ। ਤੁਸੀਂ ਸਦਾ ਜਵਾਨ ਰਹੋਗੇ, ਤੰਦਰੁਸਤ ਰਹੋਗੇ। ਇਹਨੂੰ ਯੂਜ਼ ਕਿਵੇਂ ਕਰਨਾ ਹੈ? ਜਿਹੜੇ ਇਹਦੇ ਪੱਤਿਆਂ ਦੀਆਂ ਤਾਜ਼ੀਆਂ ਕੁੰਬਲਾਂ ਨੇ, ਆਹ ਅੱਗਿਓਂ ਦੇਖ ਸਕਦੇ ਹੋ ਤੁਸੀਂ, ਆਹ ਇਹਨਾਂ ਨੂੰ ਤੋੜ ਲੈਣਾ ਹੈਗਾ ਤੁਸੀਂ। ਤੋੜ ਕੇ ਜਿਵੇਂ ਤੁਸੀਂ ਖਾਸੀਆਂ ਸਾਰੀਆਂ ਲੈ ਜਾਓ, ਜਿਵੇਂ ਪਾਈਆ ਕੁ ਲੈ ਜਾਓ ਕੇਰਾਂ, ਤੋੜ ਕੇ ਇਹਨਾਂ ਨੂੰ ਛਾਵੇਂ ਸੁਕਾ ਲਿਓ ਘਰੇ, ਧੁੱਪ ਨਹੀਂ ਲਵਾਉਣੀ। ਛਾਵੇਂ ਜਦੋਂ ਚੰਗੀ ਤਰ੍ਹਾਂ ਸੁੱਕ ਗਏ, ਉਦੋਂ ਬਾਅਦ ਇਹਨਾਂ ਨੂੰ ਮਿਕਸੀ 'ਚ ਪੀਸ ਲਿਓ, ਬਹੁਤ ਵਧੀਆ ਬਣ ਜਾਣਗੇ। ਇਹਦੇ 'ਚ ਤੁਸੀਂ ਧਾਗੇ ਵਾਲੀ ਮਿਸਰੀ ਵੀ ਐਡ ਕਰ ਸਕਦੇ ਹੋ। ਜੇ ਕਿਸੇ ਨੂੰ ਸ਼ੂਗਰ ਨਹੀਂ ਹੈਗਾ, ਉਹ ਵੀ ਐਡ ਕਰ ਸਕਦਾ ਹੈਗਾ। ਉਹਦਾ ਤੁਸੀਂ ਅੱਧਾ ਚਮਚਾ, ਸਿਰਫ ਅੱਧਾ ਚਮਚਾ ਸਵੇਰੇ ਦਿਨ 'ਚ ਇੱਕ ਵਾਰ ਖਾਣ ਲੱਗ ਜਾਓ। ਜੇ ਕਿਸੇ ਨੇ ਦਿਨੇ ਵੀ ਖਾਣਾ ਹੈ, ਤਾਂ ਰੋਟੀ ਖਾਣ ਤੋਂ ਬਾਅਦ ਵੀ ਯੂਜ਼ ਕਰ ਸਕਦਾ, ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ। ਜੇ ਤੁਸੀਂ ਅੱਧਾ ਚਮਚਾ ਡੇਲੀ ਖਾਂਦੇ ਹੋ, 15-20 ਦਿਨ ਯੂਜ਼ ਕਰਕੇ ਦੇਖਿਓ, ਸਰੀਰ 'ਚ ਬਹੁਤ ਜ਼ਿਆਦਾ ਐਨਰਜੀ ਆ ਜਾਊਗੀ, ਤੁਸੀਂ ਭੱਜੇ ਫਿਰੋਗੇ, ਸੁਸਤੀ ਸਾਰੀ ਚੱਕ ਦੂਗਾ। ਇਹੋ ਜਿਹੀ ਚੀਜ਼ ਆ ਇਹ। ਪੂਰੀਆਂ 100 ਬਿਮਾਰੀਆਂ ਦਾ ਇਲਾਜ ਕਹਿੰਦੇ ਨੇ ਡਾਕਟਰ ਤਾਂ, ਪਰ ਮੈਂ ਸਿਰਫ ਤੁਹਾਨੂੰ 40 ਬਿਮਾਰੀਆਂ ਦਾ ਇਲਾਜ ਦੱਸ ਰਿਹਾ। ਘਰੋਂ ਤੁਹਾਡੇ ਕਦੇ ਵੀ ਬਿਮਾਰੀ ਨਹੀਂ ਆਊ, ਸਾਰੀ ਬਿਮਾਰੀ ਚੱਕੀ ਜਾਊ। ਅੱਜ ਕੱਲ ਕੀ ਹਾਲ ਹੋ ਰਿਹਾ, ਹਰ ਇੱਕ ਘਰੇ ਇੱਕ ਅੱਧਾ ਮਰੀਜ਼ ਹੁੰਦਾ ਹੀ ਹੈਗਾ। ਸੋ ਵਰਤ ਕੇ ਦੇਖੋ ਜੀ। ਧੰਨਵਾਦ।